ਗੁਰੂ ਤੇਗ ਬਹਾਦਰ ਜੀ ਨੇ ਕਿਹਾ ਨਾ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤਾ। ਨਾ ਡਰਾਉਣਾ ਕਿਸੇ ਨੂੰ, ਨਾ ਡਰਨਾ, ਸੱਚ ਹੈ ਤਾਂ ਸੱਚ ਤੇ ਖੜਾਂਗੇ।
ਹੁਣ ਦਬਾਅ ਨਹੀਂ ਪਾਉਂਦੇ ਪੁਲਿਸ ਵਾਲੇ ਵੱਡੇ ਅਧਿਕਾਰੀ?
ਬੜਾ ਕੁਛ ਕੀਤਾ ਜੀ ਇਹਨਾਂ ਨੇ, ਬਹੁਤ ਕੁਛ ਕੀਤਾ।
ਹੂੰ ਹੂੰ
ਵੱਡੇ ਨਹੀਂ ਕਰਦੇ ਦਰਮਿਆਨੇ ਜੀ, ਮਤਲਬ ਐਸ ਐਚ ਓ ਤੱਕ ਜਾਂ ਹੋਰ ਕੁਛ ਨਹੀਂ।
ਹੂੰ ਵੀ ਮਾਫੀ ਮੰਗ ਲੈਂਦੇ ਹੈਗੇ।
ਮਾਫੀ ਨੂੰ ਤਾਂ ਕਹਿੰਦੇ ਸੀ, ਅਗਲੇ ਦਿਨ ਹੀ ਆ ਗਏ ਸੀ।
ਹੂੰ
ਨਹੀਂ, ਮਾਫੀ ਨਹੀਂ। ਇਸ ਗੱਲ ਨੂੰ ਸਿੰਘਣੀ ਮਾਝੇ ਦੀ ਹੈ, ਤਰਨ ਤਾਰਨ ਦੀ, ਉਹ ਕਹਿੰਦੇ ਜੋ ਉਹਦੇ ਨਾਲ ਕੀਤਾ ਉਹ ਕਰ ਲੈਣ ਦੋ।
<laughs> ਚਲ ਹਾਂ।
ਫਿਰ ਤਾਂ ਆ ਗਏ ਸੀਗੇ ਮਾਫੀ ਮੰਗਣ ਲਈ, ਲਗਭਗ ਨੇੜੇ ਹੀ ਸੀ ਮੈਨੂੰ ਪਤਾ ਲੱਗਿਆ। ਜਦ ਨੂੰ ਬਾਈ ਲੱਖਾ ਆ ਗਿਆ, ਉਹ ਕਹਿੰਦਾ ਇੱਥੇ ਨਾ ਲੈ ਆਈ, ਲੋਕਾਂ ਨੇ ਕੁੱਟ-ਕੁੱਟ ਕੇ ਮਾਰ ਦੇਣੇ। ਜਿੰਨਾ ਕੱਟ ਹੋ ਗਿਆ ਸੀ ਉੱਥੇ, ਉੱਥੇ ਲਗਭਗ ਅੱਠ ਦਸ ਹਜ਼ਾਰ ਬੰਦਾ ਇਕੱਠਾ ਹੋ ਗਿਆ ਸੀ ਹਸਪਤਾਲ 'ਚ, ਕਿਉਂਕਿ ਮੈਂ ਅਜੇ ਤੱਕ ਵਿਗਾੜੀ ਨਹੀਂ ਨਾ ਜੀ ਕਿਸੇ ਨਾਲ, ਬਣਾਈ ਹੈ, ਪਰ ਨੀਵੇਂ ਹੋ ਕੇ ਮਿਲਿਆ ਹਰ ਇੱਕ ਨੂੰ।
ਹੂੰ। ਵਿਗੜ ਭਾਈ ਉਹ ਕ- ਕਹਿੰਦੇ ਉਹ ਦਿਨ ਤੁਹਾਡੀ ਲੱਗੀ ਸੀ, ਉਹਦੇ ਦਾਰੂ ਦੂਰੀ ਦੇ ਕਾਫੀ ਸ਼ੌਕੀਨ ਆ।
ਭਾਜੀ ਦਾਰੂ ਮੈਂ ਬਹੁਤ ਪੂਰਾ ਸ਼ੌਕੀਨ ਹਾਂ ਜੀ, ਰੱਜ ਕੇ ਰੱਜ ਕੇ।
ਹਾਂ, ਅੱਜ ਵੀ?
ਹਾਂਜੀ ਹਾਂਜੀ। ਅੱਜ ਵੀ ਤਾਂ ਭਾਵੇਂ ਵੀ ਜਦੋਂ ਕੰਮ ਖਤਮ ਹੋ ਗਿਆ ਉਹ ਤਾਂ ਵਿਹਲੇ ਹੋ ਗਿਆ।
ਹੂੰ ਵਿਹਲੇ ਹੋ ਗਏ।
ਉਦੋਂ ਵੀ ਕਿਸੇ ਵਾਈਫ ਨੂੰ ਹਾਰਟ ਪੇਨ ਹੋਈ ਬਹੁਤ ਜ਼ਿਆਦਾ, ਤੇ ਸਹੁਰੇ ਤੋਂ ਮੈਂ ਦੱਸਿਆ ਬਾਹਰ ਇੱਕ ਸਾਲ ਆਈ ਇੱਥੇ, ਉਹ ਕਿਤੇ ਬਾਹਰ ਗਿਆ ਸੀਗਾ, ਬੇਟਾ ਛੋਟਾ ਹੈ ਔਰ ਉੱਥੇ ਵਹੀਕਲ ਕੋਈ ਨਹੀਂ।
ਹੂੰ ਹੂੰ
ਜਦੋਂ ਜੀਵਨ ਸਾਥੀ ਦਾ ਇਹ ਹੁੰਦਾ ਤਾਂ ਆਪਾਂ ਭੱਜਦੇ ਹੀ ਆ।
ਹੂੰ।
ਉਹ ਮੈਂ ਗਿਆ, ਉਹ ਮੇਰੇ ਕੋਲ ਰਾਈਫਲ ਸੀ ਪੁਆਇੰਟ ਟੂ ਟੂ, ਜਿੱਥੋਂ ਉਹਨਾਂ ਨੂੰ ਉਹ ਲੱਗਿਆ ਵੀ ਯਾਰ ਇਹਨੂੰ ਵਲਿਆ ਜਾ ਸਕਦਾ, ਤੇ ਹਫਤਾ ਚੱਲਦਾ ਸੀ ਚੁਰਾਸੀ ਵਾਲਾ।